ਲੋ ਜੀ, ਅੱਜ ਆਪਾਂ ਲੈ ਕੇ ਆਏ ਪਸ਼ਮੀਨਾ ਸ਼ਿਮਰ ਦੇ ਵਿੱਚ ਸ਼ਾਲ ਸੂਟ ਜੀ। ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨ ਬਣਿਆ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਇਹ ਫਰੰਟ ਆ ਗਿਆ, ਸਾਈਡ ਤੇ ਬਾਜੂ ਦਿੱਤੇ ਹੋਏ ਨੇ ਜੀ। ਸ਼ਿਮਰ ਦੇ ਵਿੱਚ ਆ ਜੀ ਇਹ ਸ਼ਿਮਰ ਪਸ਼ਮੀਨਾ ਜੀ, ਸਾਰੇ ਆਪਾਂ ਨੂੰ ਪਤਾ ਹੀ ਹੈ ਜੀ। ਸ਼ਿਮਰ ਪਸ਼ਮੀਨਾ, ਫਰੰਟ ਬਾਜੂ, ਇਹ ਬੈਕ ਆ ਜੀ ਇਹਦੀ। ਕਲਰ ਦੇਵਾਂਗੇ ਚਾਰ। ਪਹਿਲਾ ਕਲਰ ਹੈਗਾ ਲਾਈਟ ਪਿੰਕ ਸ਼ੇਡ ਜੀ, ਪਸ਼ਮੀਨੇ ਦੀ ਸਲਵਾਰ ਦੇਵਾਂਗੇ ਨਾਲ, ਸ਼ਿਮਰ ਪਸ਼ਮੀਨੇ ਦਾ ਸ਼ਾਲ ਜੀ। ਲਓ ਜੀ, ਸ਼ਾਲ ਵੀ ਸ਼ਿਮਰ ਦਾ ਲਾਇਆ ਹੋਇਆ ਜੀ। ਕਲਰ ਚਾਰ ਨੇ। ਦੂਜਾ ਕਲਰ ਆ ਗਿਆ ਸਕਿਨ ਸ਼ੇਡ ਦੇ ਵਿੱਚ ਜੀ। ਲਓ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣੇ ਹੋਏ ਨੇਗੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸ਼ਿਮਰ ਦੀ ਨਾਲ ਸ਼ਾਲ ਦੇਵਾਂਗੇ ਤੁਹਾਨੂੰ ਜੀ। ਤੀਜਾ ਕਲਰ ਲਾਈਟ ਫਰੋਜੀ ਜੀ, ਲਾਈਟ ਫਰੋਜੀ ਆ ਗਿਆ ਬਿਲਕੁਲ ਸ਼ਿਮਰ ਦੇ ਵਿੱਚ, ਪਸ਼ਮੀਨੇ ਦੀ ਸਲਵਾਰ, ਸ਼ਿਮਰ ਦਾ ਸ਼ਾਲ ਜੀ। ਸ਼ਾਲ ਵੀ ਸ਼ਿਮਰ ਦਾ ਲੱਗਿਆ ਹੋਇਆ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਨੇ। ਮਾਰਕੀਟ ਦੇ ਵਿੱਚ ਇਹ ਲੋਕ ਵੇਚਦੇ ਆ ਬਾਰਾਂ ਸੌ ਤੋਂ ਲੈ ਕੇ ਚੌਦਾਂ ਸੌ ਜੀ। ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇਵਾਂਗੇ ਸੱਤ ਸੌ ਦਾ ਜੀ, ਸੱਤ ਸੌ ਦੇ ਵਿੱਚ ਦੇਵਾਂਗੇ। ਲਓ ਜੀ, ਲਾਈਟ ਪੀਚ ਆ ਗਿਆ। ਲੋਕ ਵੇਚਦੇ ਬਾਰਾਂ ਸੌ ਚੌਦਾਂ ਸੌ ਜੀ, ਆਪਾਂ ਦੇਵਾਂਗੇ ਸੱਤ ਸੌ ਦਾ। ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ ਬਿਲਕੁਲ ਤੁਹਾਨੂੰ ਅਲੀਸ਼ੇਰ ਵਾਲੇ ਥਾਣਾ।